शास्त्री नगर।
वहां पे फेंक इसको। ਆ ਵੇਖੋ ਗੁਟਕੇ ਇਹਨਾਂ ਦੇ ਮੂੰਹ 'ਚ ਇਹਨਾਂ ਦੇ।
हम आज पहली बार आए हैं।
नहीं, तुम्हें शर्म नहीं आती कि ये महाराजा शेरे पंजाब हैं, आप यहाँ पे नशे का सेवन करने आते हो?
नहीं, मैं आज पहली बार।
कहाँ से आए हो?
इधर से, यूपी से हूँ ऐसे कंपनी।
यूपी से, तो तुम्हें पता नहीं शेरे पंजाब कौन थे?
पता है, आज मैं पहली बार इधर आया हूँ।
नहीं, गलती मानते हो, यहाँ पे नशे का सेवन करते हो?
गलती मानता हूँ।
ਚਲੋ ਜਾਓ ਫਿਰ यहाँ से। ਤੁਸੀਂ ਕਿਉਂ ਨਹੀਂ ਰੋਕਦੇ? ਆ ਵੇਖੋ ਨਸ਼ੇ ਕਿੱਦਾਂ ਕਰਨ ਡਏ ਇੱਥੇ। ਆਹ ਵੇਖੋ ਤੁਹਾਡੇ ਸਾਹਮਣੇ ਆ ਕੀ ਕੀ ਕੀਤਾ ਵੇਖੋ। ਆਹ ਗੁਟਕੇ ਵੇਖੋ, ਪਾਨ ਕਿੱਦਾਂ ਇਹਨਾਂ ਨੇ ਥੁੱਕੇ ਇੱਥੇ। ਆ ਨਸ਼ੇੜੀਆਂ ਦੇ ਕੰਮ ਵੇਖ ਲਓ ਜੀ। ਆ ਸਿਗਰਟਾਂ, ਬੀੜੀਆਂ, ਚੈਣੀਆਂ, ਖੈਣੀਆਂ ਤੇ ਆ ਕੀ ਕੁਛ ਪਿਆ ਇੱਥੇ। ਆ ਵੇਖੋ। ਇੰਨਾ ਨਰਾਦਰ। ਤੇ ਜੇ ਕੋਈ ਦਾ ਆ ਗਿਆ ਨਾ ਸਾਡੇ ਇੱਥੇ ਨਸ਼ੇੜੀ ਕੋਈ, ਤੇ ਫਿਰ ਯਾਦ ਰੱਖਿਓ ਬਣਦਾ ਕੀ ਫਿਰ, ਕਿਸ ਭਾਅ ਬੀਤਦੀ ਹੈ, ਤੁਸੀਂ ਯਾਦ ਰੱਖੋਗੇ ਫਿਰ।